ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੇ ਔਰ, ਲਾਗੀ ਚੋਟ ਮਰਮ ਕੀ, ਰਹਿਓ ਕਬੀਰਾ ਠੌਰ। ਕਬੀਰ ਸਾਹਿਬ ਜੀ ਇੱਕ ਸੌ ਬਿਆਸੀ ਨੰਬਰ ਸ਼ਲੋਕ ਵਿੱਚ ਫਰਮਾਨ ਕਰਦੇ ਹਨ, ਕਬੀਰ ਮਾਰੇ ਬਹੁਤ ਪੁਕਾਰਿਆ। ਮਾਰੇ ਦਾ ਮਤਲਬ ਹੈ ਕਿ ਜਿਸ ਨੂੰ ਆ ਸੰਸਾਰ ਦੀ ਅੱਗ ਨੇ, ਬੁਰਿਆਈਆਂ ਨੇ, ਪਾਪਾਂ ਨੇ, ਮੰਦ ਕਰਮਾਂ ਨੇ ਮਾਰ ਰੱਖਿਆ। ਤੇ ਅਗਲਾ ਬਚਨ ਬਹੁਤ ਪੁਕਾਰਿਆ, ਕਹਿਣ ਲੱਗੇ ਜਿਸ ਤੇ ਇਹ ਮਾਰਾਂ ਪੈਂਦੀਆਂ ਨੇ ਉਹ ਬਹੁਤ ਹਾਹਾਕਾਰ ਕਰਦਾ, ਬੜਾ ਦੁਖੀ ਹੁੰਦਾ ਹੈ। ਜਿਹੜਾ ਇਨਸਾਨ ਜਿੰਨਾ ਜ਼ਿਆਦਾ ਪਾਪਾਂ ਦੇ ਅੰਦਰ, ਮੰਦ ਕਰਮਾਂ ਦੇ ਅੰਦਰ ਖਚਿਤ ਹੋਏਗਾ, ਅਸਲ ਦੇ ਵਿੱਚ ਉਹ ਓਨੀ ਜ਼ਿਆਦਾ ਅੰਦਰੋਂ ਦੁਖੀ ਹੋਏਗਾ ਤੇ ਓਨੀ ਜ਼ਿਆਦਾ ਹਾਹਾਕਾਰ ਪੁਕਾਰਾਂ ਉਸ ਦੇ ਅੰਦਰੋਂ ਉੱਠਣਗੀਆਂ। ਤੇ ਅਗਲਾ ਬਚਨ ਹੈ ਪੀਰ ਪੁਕਾਰੈ ਔਰ। ਪੀਰ ਦਾ ਮਤਲਬ ਹੈ ਸੱਟ, ਪੀੜ। ਪੀਰ ਪੁਕਾਰੇ ਔਰ, ਜਿਉਂ-ਜਿਉਂ ਇਹ ਪੀੜ ਉੱਠਦੀ ਹੈ, ਜਿਉਂ-ਜਿਉਂ ਇਸ ਦੇ ਵਿੱਚ ਜ਼ਿਆਦਾ ਦੁੱਖ ਇਸ ਨੂੰ ਮਿਲਦਾ, ਤਿਉਂ-ਤਿਉਂ ਹੋਰ ਜ਼ਿਆਦਾ ਉੱਚੀ ਉੱਚੀ ਆਵਾਜ਼ਾਂ ਦਿੰਦਾ ਹੈ, ਹੋਰ ਜ਼ਿਆਦਾ ਉੱਚੀ ਉੱਚੀ ਇਹ ਦੁਖੀ ਹੁੰਦਾ ਹੈ। ਕਹਿਣ ਲੱਗੇ ਕਿ ਜਿਸ ਮਨੁੱਖ ਨੂੰ ਜੋ ਬੁਰਿਆਈਆਂ ਦੀ, ਪਾਪਾਂ ਦੀ, ਇਹ ਦੁਨਿਆਵੀ ਮੰਦ ਕਰਮਾਂ ਦੀ ਮਾਰ ਪੈਂਦੀ ਹੈ, ਉਹ ਬੜੀ ਹਾਹਾਕਾਰ ਕਰਦਾ ਹੈ। ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੇ ਔਰ। ਤੇ ਜਿੰਨੀ ਪੀੜ ਜ਼ਿਆਦਾ ਉੱਠਦੀ ਹੈ, ਜਿੰਨਾ ਜ਼ਿਆਦਾ ਦਰਦ ਆਪਣੇ ਉੱਪਰ ਲੈਂਦਾ ਹੈ ਦੁਨਿਆਵੀ ਪਦਾਰਥਾਂ ਦਾ, ਝਮੇਲਿਆਂ ਦਾ, ਓਨਾ ਜ਼ਿਆਦਾ ਉਹ ਹੋਰ ਜ਼ਿਆਦਾ ਦੁਖੀ ਹੁੰਦਾ ਹੈ। ਉਹ ਘਟਦਾ ਨਹੀਂ, ਦੁੱਖ ਹੋਰ ਜ਼ਿਆਦਾ ਵੱਧਦਾ ਜਾਂਦਾ ਹੈ। ਅਗਲੇ ਬਚਨ ਵਿੱਚ ਕਹਿਣ ਲੱਗੇ ਲਾਗੀ ਚੋਟ ਮਰਮ ਕੀ। ਚੋਟ ਦਾ ਮਤਲਬ ਹੈ ਇੱਥੇ ਸ਼ਬਦ ਦੀ ਚੋਟ, ਗੁਰੂ ਦੇ ਗਿਆਨ ਦੀ ਚੋਟ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਸੁਖਮਨੀ ਸਾਹਿਬ। ਗਿਆਨ ਦਾ ਜਦੋਂ ਅੰਜਨ ਅੱਖਾਂ ਦੇ ਵਿੱਚ ਸੁਰਮਾ ਪੈ ਗਿਆ, ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ। ਕਹਿਣ ਲੱਗੇ ਲਾਗੀ ਚੋਟ ਮਰਮ ਕੀ। ਕਹਿਣ ਲੱਗੇ ਕਿ ਮੇਰੇ ਤੇ ਗੁਰੂ ਦੇ ਸ਼ਬਦ ਦੀ ਚੋਟ ਵੱਜੀ ਹੈ, ਮੇਰੇ ਤੇ ਕਿਰਪਾ ਹੋਈ। ਗੁਰੂ ਦੇ ਸ਼ਬਦ ਦੀ ਚੋਟ ਮੈਨੂੰ ਜਿਸ ਵੇਲੇ ਵੱਜੀ, ਰਹਿਓ ਕਬੀਰਾ ਠੌਰ। ਠੌਰ ਦਾ ਰਹਿਓ ਠੌਰ ਦਾ ਮਤਲਬ ਹੈ ਕਿ ਥਾਂ ਤੇ ਹੀ ਰਹਿਣ ਜੋ ਰਹਿ ਗਿਆ, ਪੁਕਾਰ ਯੋਗਾ ਰਿਹਾ ਹੀ ਨਹੀਂ। ਭਾਵ ਕਿ ਇਹ ਨਾ ਤਾਂ ਇਹ ਦੁਨਿਆਵੀ ਝਮੇਲੇ, ਦੁਨਿਆਵੀ ਦੁੱਖ ਮਾਰਦੇ ਹਨ ਤੇ ਨਾ ਹੀ ਮੈਂ ਪੁਕਾਰਦਾ ਹਾਂ। ਕਹਿਣ ਲੱਗੇ ਮੈਨੂੰ ਹੁਣ ਜ਼ਰੂਰ ਜ਼ਰੂਰਤ ਨਹੀਂ ਪਈ ਇਸ ਇਹਨਾਂ ਦੁਨਿਆਵੀ ਦੁੱਖਾਂ ਦੇ ਕਰਕੇ ਚੀਕ ਪੁਕਾਰ ਕਰਨ ਦੀ, ਕਿਉਂਕਿ ਇਹ ਦੁੱਖ ਆਉਣ ਹੀ ਨਹੀਂ ਦਿੱਤੇ। ਕਿਸ ਚੀਜ਼ ਨੇ? ਜਦੋਂ ਲਾਗੀ ਚੋਟ ਮਰਮ ਕੀ। ਮਰਮ ਦਾ ਮਤਲਬ ਹੁੰਦਾ ਹੈ ਦਿਲ ਨੂੰ ਵਿੰਨਣ ਵਾਲੀ। ਕਹਿਣ ਲੱਗੇ ਕਿ ਜਦੋਂ ਮੈਨੂੰ ਵਿੰਨ ਕੇ ਰੱਖ ਦੇਣ ਵਾਲੀ ਸਿੱਖਿਆ, ਸ਼ਬਦ, ਉਪਦੇਸ਼ ਗੁਰੂ ਕੋਲੋਂ ਮਿਲਿਆ, ਉਸ ਤੋਂ ਬਾਅਦ ਮੈਂ ਇਸ ਦੁਨਿਆਵੀ ਦੁੱਖ ਤੋਂ ਬਚ ਗਿਆ, ਜਿਸ ਦੀ ਬਚਤ ਦੇ ਕਰਕੇ, ਬਚਾਅ ਹੋਣ ਦੇ ਕਰਕੇ, ਜਿਹਦੇ ਵਿੱਚ ਦੁਨੀਆ ਹਾਹਾਕਾਰ ਮਚਾ ਰਹੀ ਹੈ, ਦੁੱਖ ਭੋਗ ਰਹੀ ਹੈ। ਕਹਿਣ ਲੱਗੇ ਮੈਂ ਇਸ ਦੁੱਖ ਤੋਂ, ਹਾਹਾਕਾਰ ਤੋਂ ਬਚ ਗਿਆ, ਕਿਉਂਕਿ ਮੈਨੂੰ ਮੇਰੇ ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼ ਧਾਰਨ ਕਰਨ ਦਾ ਮੌਕਾ ਮਿਲਿਆ। ਅਗਲਾ ਬਚਨ ਕਹਿਣ ਲੱਗੇ, ਕਬੀਰ ਚੋਟ ਸਹੇਲੀ ਸੈਲ ਕੀ, ਲਾਗਤ ਲੈ ਉਸਾਸ, ਚੋਟ ਸਹਾਰੇ ਸ਼ਬਦ ਕੀ, ਤਾਸ ਗੁਰੂ ਮੈਂ ਦਾਸ। ਕਹਿਣ ਲੱਗੇ ਅਸਲ ਦੇ ਵਿੱਚ ਜਿਹੜੀ ਸ਼ਬਦ ਦੀ ਚੋਟ ਹੈ, ਸ਼ਬਦ ਦਾ ਬਾਣ ਹੈ, ਕਿਤੇ ਸ਼ਬਦ ਨੂੰ ਇੱਕ ਨੇਜਾ ਵੀ, ਬਾਣ ਜਾਂ ਨੇਜਾ ਇਸ ਕਰਕੇ ਕਿ ਜਦੋਂ ਜਿਹੜੀ ਸਿੱਖਿਆ ਹੁੰਦੀ ਹੈ ਨਾ ਗੁਰੂ ਦੀ, ਗੁਰੂ ਦਾ ਸ਼ਬਦ ਦਾ ਮਤਲਬ ਹੈ ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ, ਗੁਰੂ ਦਾ ਦੱਸਿਆ ਹੋਇਆ ਮਾਰਗ, ਉਹ ਇੱਕ ਇਹੋ ਜਿਹੀ ਚੀਜ਼ ਹੈ। ਕਹਿਣ ਲੱਗੇ ਕਿ ਜਦੋਂ ਕੋਈ ਗੱਲ ਮਨੁੱਖ ਦੇ ਅੰਦਰ ਬਿੰਨ ਕੇ ਲੰਘਦੀ ਹੈ ਨਾ, ਉਹ ਫਿਰ ਉਸ ਦੇ ਜੀਵਨ ਵਿੱਚ ਉਤਰਦੀ ਹੈ। ਕਈ ਵਾਰੀ ਕੋਈ ਦੁਨਿਆਵੀ ਤੌਰ ਤੇ ਸਾਡੇ ਭਾਈਚਾਰੇ ਸਰੀਕੇ 'ਚੋਂ ਕੋਈ ਇਹੋ ਜਿਹੀ ਇੱਕ ਅੱਧਾ ਲਫ਼ਜ਼ ਗੱਲ ਕਹਿ ਦਿੰਦਾ ਹੈ, ਆਪਾਂ ਕਹਿ ਦਿੰਦੇ ਜੀ ਫਲਾਣੇ ਦੀ ਗੱਲ ਮੇਰੇ ਮੈਨੂੰ ਬਿੰਨ ਕੇ ਚਲੇ ਗਈ। ਉਹਦਾ ਮਤਲਬ ਇਹ ਹੈ ਕਿ ਹੁਣ ਮਰਦੇ ਦਮ ਤੱਕ ਉਹ ਗੱਲ ਨਹੀਂ ਭੁੱਲੇਗੀ। ਚੇਤੇ ਰੱਖਣਾ, ਸ਼ਬਦ ਜਿਹੜੇ ਨੇ ਨਾ, ਆਪਾਂ ਆਮ ਤੌਰ ਤੇ ਬਜ਼ੁਰਗਾਂ ਦੇ ਮੂੰਹੋਂ ਸੁਣਿਆ ਹੋਣਾ ਕਿ ਕਹਿਣ ਲੱਗੇ ਤਲਵਾਰ ਦਾ ਫੱਟ ਮਿਟ ਜਾਂਦਾ, ਕਿਸੇ ਦੀ ਕਹੀ ਗੱਲ ਦਾ ਨਹੀਂ ਜੇ ਮਿਟਦਾ। ਸਿਰਫ ਇੱਕ ਸ਼ਬਦ ਹੀ ਕਿਹਾ ਸੀ ਨਾ ਦ੍ਰੋਪਦੀ ਨੇ, ਦੁਰਯੋਧਨ ਨੂੰ ਇੱਕ ਸ਼ਬਦ ਕਿਹਾ ਸੀ ਜਦੋਂ ਰੰਗ ਮਹਿਲ ਬਣਾਇਆ ਇਹਨਾਂ ਨੇ, ਨਵਾਂ ਮਹਿਲ ਬਣਾਇਆ ਪਾਂਡਵਾਂ ਨੇ, ਤੇ ਕੌਰਵ ਨੂੰ ਵੇਖਣ ਵਾਸਤੇ ਆਏ, ਤੇ ਉਹ ਰੰਗ ਮਹਿਲ ਕਿਹੋ ਜਿਹਾ ਸੀਗਾ ਕਿ ਉੱਥੇ ਜਿੱਥੇ ਪਾਣੀ ਖੜਾ ਹੁੰਦਾ ਸੀ ਉੱਥੇ ਇਉਂ ਲੱਗਦਾ ਸੀ ਵੀ ਸੁੱਕਾ ਹੈ, ਤੇ ਜਿੱਥੇ ਸੁੱਕੀ ਜਗ੍ਹਾ ਹੁੰਦੀ ਸੀ ਅਸਲ ਦੇ ਦਿਖਾਈ ਦਿੰਦੀ ਸੀ ਕਿ ਸੁੱਕੀ ਜਗ੍ਹਾ, ਅਸਲ ਦੇ ਵਿੱਚ ਉੱਥੇ ਪਾਣੀ ਹੁੰਦਾ ਸੀ। ਉਹ ਜਿਸ ਵੇਲੇ ਦੁਰਯੋਧਨ ਲੰਘਣ ਲੱਗਿਆ, ਉਹਨੇ ਵੇਖਿਆ ਕਿ ਪਾਣੀ ਖੜਿਆ, ਉਹਨੂੰ ਲੱਗਿਆ ਕਿ ਪਾਣੀ ਖੜਿਆ, ਉਹ ਆਪਣਾ ਧੋਤੀ ਉੱਪਰ ਚੱਕ ਲਈ ਉਸਨੇ, ਤੇ ਜਦੋਂ ਉੱਥੋਂ ਦੀ ਲੰਘਣ ਲੱਗਿਆ ਤੇ ਕੁਝ ਵੀ ਨਹੀਂ, ਤੇ ਜਦੋਂ ਅੱਗੇ ਗਿਆ ਤੇ ਪਾਣੀ ਸੀ, ਜਗ੍ਹਾ ਉਸ ਨੂੰ ਲੱਗ ਸੁੱਕੀ ਰਹੀ ਸੀ, ਪਤਾ ਨਹੀਂ ਲੱਗਿਆ, ਤੇ ਉਹਦੇ ਵਿੱਚ ਡਿੱਗ ਗਿਆ। ਤੇ ਉੱਪਰ ਮਹਿਲ ਦੇ ਉੱਪਰ ਖੜੀ ਸੀ ਦ੍ਰੋਪਦੀ, ਉਹਦੇ ਮੂੰਹ ਚੋਂ ਇੱਕ ਗੱਲ ਨਿਕਲੀ, ਕਹਿਣ ਲੱਗੀ ਅੰਨਿਆਂ ਨੇ ਅੰਨੇ ਜੰਮੇ, ਕਿਉਂਕਿ ਜਿਹੜਾ ਇਹਨਾਂ ਦਾ ਪਿਤਾ ਸੀ ਨਾ ਉਹ ਅੰਨਾ ਸੀ, ਧ੍ਰਿਤਰਾਸ਼ਟਰ, ਉਹ ਅੰਨਾ ਸੀ। ਉਹ ਕਹਿਣ ਲੱਗੀ ਅੰਨਿਆਂ ਨੇ ਅੰਨੇ ਹੀ ਜੰਮੇ। ਚੇਤੇ ਰੱਖਣਾ, ਉਹ ਇੱਕ ਗੱਲ ਨੇ ਮਹਾਭਾਰਤ ਕਰਾ ਕੇ ਰੱਖ ਦਿੱਤੀ। ਆਪਾਂ ਕਹਿ ਦਿੰਦੇ ਆ ਕਿ ਚੋਟ ਸੁਹੇਲੀ ਸੈਲ ਕੀ, ਆਪਾਂ ਕਹਿ ਦਿੰਦੇ ਕਿ ਸ਼ਬਦ, ਸ਼ਬਦ ਇੰਨੀ ਵੱਡਾ ਇੱਕ ਮਾਜਦਾ ਰੱਖਦੇ ਨੇ। ਸ਼ਬਦ ਚਾਹੁਣ ਤੇ ਸ਼ਬਦਾਂ ਦੇ ਰਾਹੀਂ ਜੰਗਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਸ਼ਬਦਾਂ ਦੇ ਰਾਹੀਂ ਹੀ ਜੰਗਾਂ ਖਤਮ ਹੁੰਦੀਆਂ ਨੇ। ਲੜਾਈਆਂ ਮਿਟਦੀਆਂ ਵੀ ਸ਼ਬਦ ਨਾਲ ਹੀ ਨੇ, ਗੱਲ ਦੇ ਗੱਲਬਾਤ ਦੇ ਨਾਲ, ਤੇ ਲੜਾਈ ਸ਼ੁਰੂ ਵੀ ਜ਼ਬਾਨ ਤੋਂ, ਗੱਲਬਾਤ ਤੋਂ ਹੁੰਦੀ ਹੈ। ਇੱਥੇ ਕਬੀਰ ਸਾਹਿਬ ਜੀ ਕਹਿਣ ਲੱਗੇ, ਚੋਟ ਸੁਹੇਲੀ ਸੈਲ ਕੀ। ਚੋਟ ਸੈਲ, ਸੈਲ ਦਾ ਮਤਲਬ ਹੈ ਨੇਜਾ, ਗੁਰੂ ਦੇ ਸ਼ਬਦ ਰੂਪੀ ਨੇਜਾ। ਨੇਜਾ ਸਮਝਦੇ ਨੇ ਜਿਹਨੂੰ ਆਪਾਂ ਸਿੱਧੇ ਜਿਹੇ ਸ਼ਬਦਾਂ 'ਚ ਕਹੀਏ ਬਰਸ਼ਾ, ਜਿਹੜਾ ਨਿਹੰਗ ਸਿੰਘਾਂ ਕੋਲ ਆਮ ਕਰਕੇ ਹੁੰਦਾ ਹੈ, ਉਹਨੂੰ ਨੇਜਾ ਵੀ ਕਹਿ ਦਿੰਦੇ ਨੇ। ਕਹਿਣ ਲੱਗੇ ਗੁਰੂ ਦੇ ਸ਼ਬਦ ਦਾ ਐਸਾ ਨੇਜਾ, ਐਸੀ ਸੱਟ ਹੈ, ਉਹ ਨੇਜਾ ਐਸਾ ਹੈ ਜਿਹੜਾ ਵੱਜਣ ਤੋਂ ਬਾਅਦ ਦੁੱਖ ਨਹੀਂ ਦਿੰਦਾ। ਸ਼ਬਦ ਦਾ ਨੇਜਾ, ਗੁਰੂ ਦੀ ਆਖੀ ਸਿੱਖਿਆ, ਕਹਿਣ ਲੱਗੇ ਉਹ ਬਲਕਿ ਸੁੱਖ ਦਿੰਦਾ ਹੈ। ਚੋਟ ਸੁਹੇਲੀ ਸੈਲ ਕੀ, ਕਹਿਣ ਲੱਗੇ ਜਿਹੜੀ ਗੁਰੂ ਦੇ ਸ਼ਬਦ ਦੇ ਨੇਜੇ ਦੀ ਚੋਟ ਹੈ ਉਹ ਸੁਹੇਲੀ ਹੈ। ਸੁਹੇਲੀ ਦਾ ਮਤਲਬ ਸੁੱਖ ਦੇਣ ਵਾਲੀ। ਲਾਗਤ ਲੇ ਉਸਾਸ, ਲੇ ਉਸਾਸ ਦਾ ਮਤਲਬ ਹੈ ਉੱਭੇ ਸਾਹ ਲੈਂਦਾ, ਪ੍ਰਭੂ ਨੂੰ ਮਿਲਣ ਦੀ ਤਾਂਘ ਪੈਦਾ ਹੁੰਦੀ ਹੈ। ਜਦੋਂ ਇਹ ਨੇਜਾ ਵੱਜਦੇ ਨਾ, ਕਹਿਣ ਲੱਗੇ ਕਿ ਫੇਰ ਬੰਦੇ ਦੇ ਅੰਦਰ ਪ੍ਰਮਾਤਮਾ ਨੂੰ ਮਿਲਣ ਦੀ ਤਾਂਘ ਪੈਦਾ ਹੁੰਦੀ ਹੈ, ਉਸ ਦੇ ਅੰਦਰ ਉਸਾਸ। ਲੇ ਉਸਾਸ ਦਾ ਵੈਸੇ ਆਪਾਂ ਸ਼ਬਦ ਆਪਾਂ ਕਹਿ ਦਈਏ ਕਿ ਇਹਦਾ ਮਤਲਬ ਹੈ ਕਿ ਔਖੇ ਸਾਹ ਲੈਣਾ, ਪਰ ਇੱਥੇ ਕਬੀਰ ਸਾਹਿਬ ਜੀ ਕਿਉਂਕਿ ਇਹ ਇਹ ਨੈਗੇਟਿਵ ਨਹੀਂ, ਇਸ ਨੂੰ ਪੋਜ਼ਿਟਿਵ ਸੈਂਸ ਦੇ ਵਿੱਚ ਆ ਕੇ ਹੈ। ਕਹਿਣ ਲੱਗੇ ਜਦੋਂ ਗੁਰੂ ਦੀ ਸਿੱਖਿਆ ਦਾ ਨੇਜਾ ਮੇਰੇ ਵੱਜਿਆ, ਮੈਨੂੰ ਦੁਨਿਆਵੀ ਦਰਦ ਹੋਣ ਦੀ ਜਗ੍ਹਾ ਸੁਹੇਲਾ ਹੋ ਗਿਆ, ਮੈਂ ਸੁਖੀ ਹੋ ਗਿਆ, ਦੁੱਖ ਦੀ ਜਗ੍ਹਾ ਸੁੱਖ ਮਿਲਿਆ। ਤੇ ਜਿਹੜੇ ਉੱਭੇ ਸਾਹ ਆਉਂਦੇ ਸੀ, ਜਿਵੇਂ ਕਿਸੇ ਨੂੰ ਕੋਈ ਸੱਟ ਲੱਗੇ ਉਹਨੂੰ ਸਾਹ ਬੜੇ ਔਖੇ ਆਉਂਦੇ ਨੇ, ਪਰ ਕਹਿਣ ਲੱਗੇ ਉਲਟ ਹੋ ਗਿਆ, ਉਲਟਾ ਮੈਨੂੰ ਕਹਿਣ ਲੱਗੇ ਪ੍ਰਮਾਤਮਾ ਨੂੰ ਮਿਲਣ ਦੀ ਤਾਂਘ ਇੰਨੀ ਜਾਗ ਪਈ ਕਿ ਮੇਰੇ ਸਾਹ ਪ੍ਰਮਾਤਮਾ ਤੋਂ ਬਿਨਾਂ ਔਖੇ ਹੋ ਗਏ। ਐਸੀ ਸਿੱਖਿਆ ਮੇਰੇ ਅੰਦਰ ਉਤਰੀ। ਅਗਲਾ ਬਚਨ ਹੈ, ਚੋਟ ਸਹਾਰੈ ਸ਼ਬਦ ਕੀ। ਜੋ ਭਾਗਾਂ ਵਾਲਾ ਮਨੁੱਖ ਗੁਰੂ ਦੇ ਸ਼ਬਦ ਦੀ ਚੋਟ ਨੂੰ ਖਾਂਦਾ ਹੈ, ਜਿਹਨੇ ਸ਼ਬਦ ਸੁਣ ਲਿਆ, ਚੇਤੇ ਰੱਖਣਾ ਸੁਣੀਏ ਦੀਆਂ ਚਾਰ ਪੌੜੀਆਂ ਪਹਿਲਾਂ ਆਈਆਂ ਨੇ ਜਪਜੀ ਸਾਹਿਬ ਵਿੱਚ, ਫਿਰ ਮੰਨੇ ਦੀਆਂ ਚਾਰ ਪੌੜੀਆਂ। ਸੁਣਨਾ, ਗੁਰੂ ਦੀ ਗੱਲ ਨੂੰ ਸੁਣਨ ਤੋਂ ਸੁਣੋ ਤਾਂ ਸਹੀ, ਗੱਲ ਤਾਂ ਸੁਣ ਤੇ ਅਸੀਂ ਤਾਂ ਸੁਣਦੇ ਹੀ ਨਹੀਂ। ਸੁਣਨ ਦੀ ਗੱਲ ਸਭ ਤੋਂ ਵੱਡੀ ਗੱਲ ਹੈ, ਸੁਣਿਆ ਦੁੱਖ ਪਾਪ ਕਾ ਨਾਸ। ਕਹਿਣ ਲੱਗੇ ਦੁੱਖ ਪਾਪ ਮਿਟ ਜਾਣਗੇ, ਪਰ ਸੁਣੋ ਤਾਂ ਸਹੀ, ਗੱਲ ਤਾਂ ਸੁਣਨ ਦੇ ਨਾਲ ਹੈ। ਇੱਥੇ ਫਰਮਾਨ ਕਰਦੇ ਨੇ ਚੋਟ ਸਹਾਰੈ ਸ਼ਬਦ ਕੀ।
ਜੋ ਮਨੁੱਖ ਗੁਰੂ ਦੇ ਸ਼ਬਦ ਦੀ ਚੋਟ ਨੂੰ ਖਾਂਦਾ ਹੈ, ਉਹ ਫਿਰ ਪੂਜਣ ਯੋਗ ਹੋ ਜਾਂਦਾ ਹੈ। ਇੱਥੋਂ ਤੱਕ ਕਬੀਰ ਸਾਹਿਬ ਜੀ ਨੇ ਕਹਿ ਦਿੱਤਾ, ਕਹਿਣ ਲੱਗੇ ਤਾਸ ਗੁਰੂ, ਉਹ ਤਾਂ ਮੇਰਾ ਗੁਰੂ ਹੈ ਜਿਹੜਾ ਗੁਰੂ ਦੀ ਸਿੱਖਿਆ ਦਾ, ਸ਼ਬਦ ਦਾ, ਉਪਦੇਸ਼ ਦਾ ਨੇਜਾ ਚੋਟ ਨੂੰ ਸਹਾਰ ਗਿਆ। ਭਾਵ ਕਿ ਜਿਹਨੇ ਗੁਰੂ ਦੀ ਸਿੱਖਿਆ ਗ੍ਰਹਿਣ ਕਰ ਲਈ ਉਹ ਗੁਰੂ ਹੈ, ਤਾਸ ਗੁਰੂ ਮੈਂ ਦਾਸ। ਕਹਿਣ ਲੱਗੇ ਮੈਂ ਤੇ ਉਹਦਾ ਸੇਵਕ ਬਣ ਜਾਵਾਂ, ਮੇਰਾ ਮਨ ਕਰਦਾ ਕਿ ਮੈਂ ਉਸ ਦਾ ਚਰਨਾਂ ਦੀ ਧੂੜ, ਉਸ ਦੇ ਚਰਨਾਂ ਦਾ ਸੇਵਾਦਾਰ ਬਣ ਜਾ, ਜਿਹੜਾ ਮਨੁੱਖ ਉਸ ਗੁਰੂ ਦੇ ਸ਼ਬਦ ਦੀ, ਗੁਰੂ ਦੀ ਸਿੱਖਿਆ ਦੀ, ਉਪਦੇਸ਼ ਦੀ ਚੋਟ ਨੂੰ ਸਹਾਰਦਾ ਹੈ, ਭਾਵ ਕਿ ਉਸ ਨੂੰ ਸੁਣ ਕੇ ਆਪਣੇ ਜੀਵਨ ਵਿੱਚ ਧਾਰਨ ਕਰਦਾ ਹੈ। ਸਭ ਤੋਂ ਵੱਡੀ ਗੱਲ ਹੈ, ਦੇਖੋ ਗੁਰਬਾਣੀ ਪੜ੍ਹ ਵੀ ਲਵਾਂਗੇ, ਪਹਿਲਾ ਸਟੈਪ ਹੈ ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਸੁਣਨਾ। ਤੀਜੇ ਨੰਬਰ ਤੇ ਹੈ ਉਸ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ। ਗੱਲ ਉੱਥੇ ਨਿਬੜਨੀ ਹੈ, ਗੱਲ ਇਹ ਕੋਰਸ ਸਾਰਾ ਪੂਰਾ ਕਰਨਾ ਪਏਗਾ। ਜੇ ਸੁਣ ਕੇ ਛੱਡ ਦਿੱਤਾ, ਆਪਣੀ ਆਪਾਂ ਕਰਮ ਨਾ ਸੁਧਾਰੇ, ਫੇਰ ਵੀ ਸੁਣ ਕੇ ਛੱਡ ਦਿੱਤਾ ਤੇ ਛੱਡ ਹੀ ਦਿੱਤਾ। ਸੁਣਨ ਤੋਂ ਬਾਅਦ ਉਸ ਨੂੰ ਮੰਨਣਾ ਅਗਲਾ ਸਟੈਪ ਹੈ। ਜਿੰਨਾ ਚਿਰ ਉਸ ਨੂੰ ਮੰਨਿਆ ਹੀ ਨਾ ਗਿਆ ਤੇ ਫਿਰ ਸੁਣੇ ਦਾ ਵੀ ਕੋਈ ਤੁਕ ਨਹੀਂ। ਪੜ੍ਹੀਏ ਨਾਹੀ ਭੇਦ ਬੁੱਝੀਏ ਪਾਵਣਾ। ਕਹਿਣ ਲੱਗੇ ਉਹ ਪੁਰਾਣੇ ਟਾਈਮਾਂ 'ਚ ਮਹਾਂਪੁਰਖ ਜਦੋਂ ਕਥਾ ਕਰਦੇ ਸੀ ਨਾ, ਉਹ ਇੱਕ ਗੱਲ ਕਹਿੰਦੇ ਸੀ, ਕਹਿੰਦੇ ਪੋਥੀ ਵਾਹੀ ਤੇ ਖੋਤੀ ਵਾਹੀ ਇੱਕ ਬਰਾਬਰੀ ਹੋ ਜਾਂਦੀ ਹੈ। ਜਿਹੜਾ ਹੁਣ ਬੰਦਾ ਸਵੇਰੇ ਉੱਠ ਕੇ ਲੱਗ ਜੇ ਪੋਥੀ ਨੂੰ ਤੇ ਪੜ੍ਹ ਦੇਵੇ, ਮੋਟੀ ਸਾਰੀ ਕੋਈ ਗ੍ਰੰਥ ਪੜ੍ਹ ਲਵੇ ਤੇ ਕਰਮ ਸੁਧਾਰੇ ਨਾ, ਤੇ ਇੱਕ ਮਹਾਂਪੁਰਸ਼ ਕਹਿੰਦੇ ਕਿ ਖੋਤੀ ਵਾਹੁਣੀ ਦਾ ਮਤਲਬ ਹੈ ਕਿ ਆ ਖੇਤੀ ਕਰਦੇ ਹੁੰਦੇ ਸੀ, ਕਹਿਣ ਲੱਗੇ ਬਰਾਬਰ ਹੀ ਹੈ, ਪੋਥੀ ਵਾਹੀ ਤੇ ਖੋਤੀ ਵਾਹੀ ਇੱਕ ਬਰਾਬਰ ਹੀ ਹੋ ਜਾਂਦੀ ਹੈ। ਜਦੋਂ ਗੱਲ ਗੱਲ ਮੰਨਣੀ ਨਹੀਂ ਕੋਈ, ਪੜ੍ਹ ਕੇ ਛੱਡ ਦੇਣਾ, ਬਸ ਪੜ੍ਹ ਲਿਆ ਰੋਜ਼ ਸਵੇਰੇ ਉੱਠ ਕੇ। ਕਹਿਣ ਲੱਗੇ ਆਪਣੇ ਕਰਮ ਸੁਧਾਰਨ ਤੇ ਨਿਬੜਦੀ ਹੈ ਗੱਲ, ਨਹੀਂ ਤਾਂ ਕੀ ਹੋ ਜਾਂਦਾ, ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ। ਗੁਰੂ ਨਾਨਕ ਦੇਵ ਜੀ ਦਾ ਸ਼ਬਦ। ਗੱਲਾਂ ਨਾਲ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਬਹੁਤ ਚੰਗੇ ਹਾਂ, ਪਰ ਸਾਡੇ ਕਰਮ ਮਾੜੇ ਨੇ। ਗੱਲੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋ ਕਸੁੱਧਾ ਕਾਲੀਆਂ ਬਾਹਰ ਚਿੱਟਵੀਆਂ। ਮਨ ਤੇ ਕਾਲਾ ਹੋਇਆ ਪਿਆ, ਕਸੁੱਧਾ ਭੈੜਾ ਕਾਲਾ ਹੋਇਆ ਪਿਆ, ਤੇ ਬਾਹਰ ਚਿੱਟਵੀਆਂ, ਬਾਹਰੋਂ ਚਿੱਟੇ ਬਣ ਕੇ ਰਹੀਏ, ਲਿਬਾਸ ਵਧੀਆ ਸੋਹਣੇ ਧਾਰਨ ਕਰੀਏ, ਬਾਹਰੋਂ ਮਿੱਠੀਆਂ ਮਿੱਠੀਆਂ ਗੱਲਾਂ ਕਰੀਏ, ਪਰ ਕਹਿਣ ਲੱਗੇ ਗੱਲ ਤਾਂ ਅੰਦਰ ਦੇ ਨਿਬੇੜੇ ਤੇ ਹੋਣੀ ਹੈ ਨਾ, ਵੀ ਅੰਦਰ ਕੀ ਹੈ। ਹੁਣ ਇਹ ਅਗਲਾ ਬਚਨ ਆਪਾਂ ਫੁਰਮਾਨ ਸਰਵਣ ਕਰਦੇ ਹਾਂ। ਕਬੀਰ ਮੁੱਲਾ ਮੁਨਾਰੇ ਕਿਆ ਚੜੈ, ਸਾਈ ਨ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇਹ, ਦਿਲ ਹੀ ਭੀਤਰ ਜੋਏ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਇੱਥੇ ਮੁੱਲਾ ਨੂੰ ਕਿਹਾ ਗਿਆ। ਮੁੱਲਾ ਕਹਿੰਦੇ ਨੇ ਜਿਹੜਾ ਮਸਜਿਦ ਦੇ ਵਿੱਚ, ਜਿਸ ਤਰ੍ਹਾਂ ਗੁਰੂ ਘਰ ਦੇ ਵਿੱਚ ਗ੍ਰੰਥੀ ਹੁੰਦਾ ਹੈ ਜਾਂ ਮੰਦਰ ਦੇ ਵਿੱਚ ਪੰਡਤ ਹੁੰਦਾ ਹੈ, ਇਸੇ ਤਰ੍ਹਾਂ ਉਹਨਾਂ ਨੇ ਮਸਜਿਦ ਦੇ ਅੰਦਰ ਜਿਹੜਾ ਸੇਵਾਦਾਰ ਰੱਖੇ ਹੁੰਦੇ ਉਹਨੂੰ ਮੁੱਲਾ ਕਹਿੰਦੇ ਨੇ, ਮੌਲਵੀ ਵੀ ਕਹਿ ਦਿੰਦੇ ਨੇ, ਮੁੱਲਾ ਕਹਿੰਦੇ ਨੇ। ਉਹ ਕੀ ਕਰਦਾ ਹੁੰਦਾ? ਉਹ ਸਵੇਰੇ ਉੱਠ ਕੇ, ਜਿਵੇਂ ਆਪਾਂ ਸਵੇਰੇ ਅੰਮ੍ਰਿਤ ਵੇਲੇ ਦਾ ਹੋਕਾ ਦਿੰਨੇ ਆ, ਉਹ ਇੱਕ ਮੀਨਾਰ ਬਣੀ ਹੁੰਦੀ ਹੈ ਤੇ ਉਹ ਮੁਨਾਰੇ ਦੇ ਉੱਪਰ ਚੜ੍ਹ ਕੇ ਤੇ ਉੱਚੀ ਬਾਂਗਾਂ ਦਿੰਦਾ, ਅੱਲਾਹੂ ਅੱਲਾਹੂ, ਇਸ ਤਰ੍ਹਾਂ ਬਾਂਗਾਂ ਦੇ, ਉਹਨੂੰ ਕਹਿੰਦੇ ਨੇ ਬਾਂਗ ਦੇਣੀ। ਇੱਥੇ ਫਰਮਾਨ ਕਰਦੇ ਨੇ ਮੁੱਲਾ ਮੁਨਾਰੇ ਕਿਆ ਚੜ੍ਹੇ। ਕਹਿਣ ਲੱਗੇ ਉਹ ਮੁੱਲਾ, ਕਹਿਣ ਲੱਗੇ ਇੰਨੀ ਉੱਚੀ ਮਸਜਿਦ ਦੀ ਮਨਾਰ ਤੇ ਚੜ੍ਹਨ ਦੀ ਕੀ ਲੋੜ ਹੈ? ਕਹਿਣ ਲੱਗੇ ਕਿ ਇਸ ਦਾ ਤੈਨੂੰ ਆਪ ਨੂੰ ਤਾਂ ਕੋਈ ਫਾਇਦਾ ਹੋ ਨਹੀਂ ਰਿਹਾ, ਤੂੰ ਠੀਕ ਹੈ, ਤੂੰ ਸਾਰੇ ਪਿੰਡ ਨੂੰ ਤਾਂ ਅੱਲਾ ਅੱਲਾ ਕਰਕੇ ਸੁਣਾ ਦਿੱਤਾ। ਸਾਈਂ ਨਾ ਬਹਿਰਾ ਹੋਏ। ਕਹਿਣ ਲੱਗੇ ਉਹ ਰੱਬ ਬੋਲਾ ਥੋੜੀ ਹੈ ਜਿਹਨੂੰ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਬੁਲਾ ਰਹੇ। ਉਹ ਤੇਰੇ ਦਿਲ ਦੀ ਹਾਲਤ ਵੀ ਜਾਣਦਾ ਹੈ, ਉਸ ਨੂੰ ਠੱਗਿਆ ਨਹੀਂ ਜਾ ਸਕਦਾ। ਜਿਹੜਾ ਇਨਸਾਨ ਜ਼ਿਆਦਾ ਉੱਚੀ ਉੱਚੀ ਰੌਲਾ ਪਾ ਪਾ ਕੇ ਨਾਮ ਜਪਣ ਦਾ ਕਰਦਾ ਹੋਵੇ ਨਾ, ਉਹ ਸਮਝ ਲਓ ਵੀ ਉਹ ਬਾਹਰੋਂ ਹੀ ਕਰ ਰਿਹਾ, ਕਿਉਂਕਿ ਜਿਹੜਾ ਜਿਸ ਨੇ ਅੰਦਰੋਂ ਗਹਿਰਾਈ ਤੋਂ ਜਪਣਾ ਹੈ ਨਾ, ਉਹ ਫਿਰ ਰੌਲਾ ਨਹੀਂ ਪਾਉਂਦੇ, ਉਹਨਾਂ ਨੂੰ ਜ਼ਰੂਰਤ ਨਹੀਂ, ਕਿਉਂਕਿ ਕੁਝ ਵਿਖਾਉਣਾ ਥੋੜੀ ਹੈ ਕਿਸੇ ਨੂੰ ਕੁਝ। ਫਰਮਾਨ ਕਰਦੇ ਨੇ ਮੁੱਲਾ ਮੁਨਾਰੇ ਕਿਆ ਚੜ੍ਹੈ ਸਾਈਂ ਨਾ ਬਹਿਰਾ ਹੋਏ। ਕਹਿਣ ਲੱਗੇ ਹੇ ਮੌਲਵੀ ਸਾਹਿਬ, ਇੰਨੀ ਉੱਚੀ ਮਨਾਰ ਤੇ ਚੜ੍ਹ ਕੇ ਉੱਚੀ ਉੱਚੀ ਕੂਕਾਂ ਮਾਰ ਕੇ ਰੱਬ ਨੂੰ ਪੁਕਾਰਨ ਦੀ ਕੀ ਲੋੜ ਹੈ? ਰੱਬ ਬੋਲਾ ਥੋੜੀ ਹੈ। ਅਗਲਾ ਬਚਨ ਕਹਿਣ ਲੱਗੇ ਜਾ ਕਾਰਨ ਤੂੰ ਬਾਂਗ ਦੇ, ਜਿਸ ਰੱਬ ਦੀ ਨਵਾਜ਼ ਦੀ ਖਾਤਰ, ਜਾ ਕਾਰਨ ਜਿਸ ਨੂੰ ਬੁਲਾਉਣ ਦੀ ਖਾਤਰ ਤੂੰ ਉੱਚੀ ਉੱਚੀ ਬਾਂਗਾਂ ਦੇ ਰਿਹਾ ਹੈ, ਬੋਲ ਰਿਹਾ ਹੈ, ਆਵਾਜ਼ ਦੇ ਰਿਹਾ ਹੈ, ਦਿਲ ਹੀ ਭੀਤਰ ਜੋਏ, ਅਸਲ ਦੇ ਵਿੱਚ ਉਹ ਤੇਰੇ ਦਿਲ ਦੇ ਅੰਦਰ ਹੀ ਵਸਦਾ ਹੈ, ਉਹ ਬਾਹਰ ਨਹੀਂ। ਇੰਨੀ ਉੱਚੀ ਬੋਲਣ ਦੀ, ਇੰਨੀ ਉੱਚੀ ਕੂਕਾਂ ਮਾਰਨ ਦੀ ਲੋੜ ਨਹੀਂ। ਕੂਕਾਂ ਮਾਰ ਕੇ ਬਾਂਗਾਂ ਦੇ ਕੇ ਰੱਬ ਨੂੰ ਪੁਕਾਰਨ ਦੀ, ਸੱਦਣ ਦੀ ਜ਼ਰੂਰਤ ਨਹੀਂ। ਉਹਦੇ ਵਾਸਤੇ ਤੈਨੂੰ ਆਪਦੇ ਅੰਦਰ ਦੀ ਯਾਤਰਾ ਕਰਨੀ ਪਏਗੀ, ਆਪਦੇ ਅੰਦਰੋਂ ਆਵਾਜ਼ ਮਾਰਨੀ ਪਏਗੀ, ਕਿਉਂਕਿ ਦਿਲ ਹੀ ਭੀਤਰ ਜੋਏ, ਉਹ ਪ੍ਰਮਾਤਮਾ, ਉਹ ਅੱਲਾ ਤੇਰੇ ਦਿਲ ਦੇ ਅੰਦਰ ਵਸਦਾ ਹੈ, ਉਹ ਬਾਹਰ ਨਹੀਂ ਜਿਹਨੂੰ ਬਾਹਰ ਇੰਨੀ ਉੱਚੀ ਪੁਕਾਰ ਕੇ ਜਿਹੜਾ ਤੂੰ ਸੱਦਣ ਦਾ ਯਤਨ ਕਰ ਰਿਹਾ।